ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਹੈ ਬਾਈ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਟੌਪ ਬਰੀਡ ਤੋਕੜ ਗੱਭਣ ਆ ਬਾਈ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦਾ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ ਦੇ ਘਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਸਾਡੇ ਸ਼ਹਿਰ ਸੁਖਾਨੰਦ ਪਿੰਡ ਦੇ ਪੈਂਦਾ ਹੈਗਾ, ਭਗਤਾ ਭਾਈ ਕਾ ਸ਼ਹਿਰ ਪੈਂਦਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਤੇਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਤੋਕੜ ਗੱਭਣ?
ਤੋਕੜ ਆਈ ਕੱਲੀ।
ਠੀਕ ਆ, ਕੱਲੀ ਤੋਕੜ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ- ਕਿਹੜਾ ਸੂਆ ਬਾਈ ਇਹ?
ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦੋ ਮਹੀਨੇ ਹੋ ਗਏ ਜੀ।
ਠੀਕ ਆ ਬਾਈ, ਦੁੱਧ ਕਿੰਨਾ ਗਾ ਹੁਣ?
ਦੁੱਧ ਅਠਾਰਾਂ ਕਿਲੋ ਹੈ ਜੀ ਇਹ ਥੱਲੇ।
ਨੈਟ ਤਿਆਰ ਆ ਬਾਈ?
ਹਾਂਜੀ, ਜਮਾਂ ਤਿਆਰ ਹੈ ਜੀ, ਦੋਨੇ ਪਾਸੇ ਬਹਿ ਕੇ ਚੋਣੇ ਆ।
ਠੀਕ ਆ ਬਾਈ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ, ਵੱਡੀ ਨਾੜ ਚੈੱਕ ਕਰੋ, ਇੱਕ ਨੰਬਰ ਆ। ਖੋਲ ਦੇ ਬਾਈ, ਤੋਰ ਦੇ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ, ਤੋਕੜ ਵੈੜ, ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ, ਠੀਕ ਹੈ ਕਿ ਨਹੀਂ?
ਤੋਰ ਦਿਆਂ?
ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਇਹਦੀ ਕਰਦੇ ਆ, ਲੰਮੀ ਲੁੰਮੀ ਫੁੱਲ ਆ, ਬਰੀਡ ਫੁੱਲ ਆ ਬਾਈ, ਕਿਆ ਬਾਤ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਆ। ਵੱਡੇ ਢਾਂਚੇ ਜਾਂ ਛੋਟਾ ਢਾਂਚਾ ਨਹੀਂ ਕਿ ਨਹੀਂ ਬਾਈ?
ਹਾਂਜੀ, ਵੱਡੇ ਦੀ ਹੈ ਜੀ।
ਹੂੰ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਜੋ ਡਲਾ ਚੱਕ। ਮੁੱਲ ਇਹਦਾ ਜੀ ਬਾਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ, ਥਣ ਲੇਵਾ ਇੱਕ ਨੰਬਰ ਆ, ਫੇਸ ਫੂਸ ਬੋਦੀ ਬਾਦੀ, ਕੱਦ ਪੂਰਾ ਫੁੱਲ ਆ ਕਰਮ ਦਾ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਦਿਨ ਲਊ ਜੀ?
ਇਹ ਦਿਨ ਜੀ ਇਹ ਹਫਤਾ ਲੈ ਜੂ।
ਹਫਤੇ ਦੀ ਕੱਚੀ ਆ, ਕੱਦ ਬਹੁਤ ਆ ਨਾ।
ਹਾਂਜੀ, ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ ਬਾਈ।
ਹਾਂਜੀ, ਕੱਦ ਪੂਰਾ ਫੁੱਲ ਆ ਜੀ ਇਹਦਾ, ਦੁੱਧ ਵੀ ਚੰਗਾ ਕੱਢਦੀ ਆ, ਗਰਮੀ ਵੀ ਨਹੀਂ ਮੰਨਦੀ ਇਹ।
ਹੂੰ ਫੁੱਲ ਕੱਦ ਆ। ਸਹੀ ਗੱਲ ਆ ਬਾਈ, ਗਰਮੀਆਂ ਦਾ ਤੋਹਫਾ, ਬਰੀਡ ਫੁੱਲ ਆ, ਕੱਚੀ ਕੱਚੀ ਆ ਕੱਲੀ, ਦੇਣ ਵਾਸਤੇ ਜਿਹੜੇ ਲੈਣੇ ਉਹੀ ਆ।
ਹਾਂਜੀ, ਕੱਚੀ ਕੱਚੀ ਹੈ ਜੀ ਕੱਲੀ, ਗਰਮੀ ਗੁਰਮੀ ਨਹੀਂ ਮੰਨਦੀ।
ਹਾਂ, ਖੋਲ ਦੇ ਮੜੀ, ਤੋਰ ਦੇ। ਫੁੱਲ ਕੱਦ, ਫੁੱਲ ਬਰੀਡ, ਥਣ ਥੁਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਛੱਬੀ ਲੀਟਰ ਦੁੱਧ ਜੀ ਇਹਨੇ ਪਹਿਲੇ ਸੂਏ ਦਿੱਤਾ ਗਾ, ਸੋ ਆਪਾਂ ਖਰੀਦੀ ਆ, ਉਹਨਾਂ ਨੇ ਦੱਸਿਆ ਰਿਕਾਰਡ।
ਠੀਕ ਆ। ਹੂੰ ਠੀਕ ਆ ਬਾਈ, ਥਣ ਥੁਣ ਬੜਾ ਚੰਗਾ ਕਰਮ ਵਾਲੀ ਦਾ, ਨੇੜ ਤੋਂ ਚੈੱਕ ਕਰ ਲਓ, ਬਿਊਟੀ ਚੰਗੀ ਆ।
ਹਾਂਜੀ,
ਬਾਕੀ ਜਿਹੜੀ ਖਾਸੀਅਤ ਆ, ਗਰਮੀ ਨਹੀਂ ਮੰਨਦੀ, ਬਰੀਡ ਫੁੱਲ ਆ ਕਰਮ ਵਾਲੀ ਦੀ, ਚਮਕ ਚਮਕ ਪੂਰੀ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਨ ਫੁੰਡ ਫੁੱਲ ਆਊਗੀ ਬਾਈ। ਕਿਆ ਬਾਤ ਆ।
ਕੱਦ ਪੂਰਾ ਜੀ, ਕੱਦ ਦਾ ਹੀ ਪੂਰਾ ਫੁੱਲ ਕੱਦ ਆ।
ਹਾਂ, ਕੱਦ ਬਹੁਤ ਆ ਯਾਰ। ਹਾਂ, ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਜ਼ਰੂਰ ਹੋ ਜੂ।
ਹਾਂਜੀ, ਲੇਵਾ ਪੂਰਾ ਫੁੱਲ ਬਣਾ ਕੇ ਫੇਰ ਸੂੰਦੀ ਆ।
ਹਾਂ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਬਸ। ਤਿਆਰੀ ਖੈਰ ਬੈਠ ਦੀ ਬਹੁਤ ਚੰਗੀ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ।
ਲੈ।
ਦੋ ਬੋਰੀਆਂ ਜੀ ਆਪਾਂ ਨੂੰ ਚਾਰ ਤੀਆਂ ਫੀਡ ਦੀਆਂ।
ਓਕੇ, ਲੈ।
ਟਰਾਂਸਲੇਸ਼ਨ ਫੀਡ ਦੀਆਂ, ਦੂਜੀ ਬੋਰੀ ਥੋੜੀ ਹੀ ਰਹਿ ਗਈ ਜੀ ਬਸ।
ਠੀਕ ਹੈ ਬਾਈ।
ਆਹ ਪਈ ਆ, ਵੇਖ ਲਓ।
ਹੂੰ, ਠੀਕ ਆ। ਫੀਡ ਬਾਈ ਕਹਿੰਦਾ ਮੈਨੂੰ ਪਾਈ ਜਾਂਦਾ।
ਆ ਦੂਜਾ ਗੱਟਾ ਜੀ ਇਹਦਾ ਤੇ ਇੰਨਾ ਕੁ ਰਹਿ ਗਿਆ ਬਸ, ਯਾਨੀ ਕਿ ਦੋ ਦਿਨਾਂ ਹੀ ਰਹਿ ਗਈ ਬਸ।
ਠੀਕ ਹੈ। ਓਕੇ ਬਾਈ।
ਹਾਂਜੀ।
ਅੱਗੇ ਤਿੰਨ ਨੰਬਰ, ਕਿਹੜਾ ਸੂਆ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ ਸੱਤ ਦਿਨ ਹੋ ਗਏ, ਹਜੇ ਕੰਨ ਦਾ ਚੱਲੇ ਹੀ ਹੈ।
ਬੱਚਾ ਕੀ ਹੈ ਮਗਰ?
ਮਗਰ ਬੱਚਾ ਜੀ।
ਬੱਚਾ ਮਗਰ।
ਹਾਂਜੀ।
ਠੀਕ ਆ ਬਾਈ, ਤੇ ਦੁੱਧ ਕਿੰਨਾ?
ਦੁੱਧ ਸੋਲਾਂ ਕਿਲੋ ਤਿਆਰ ਆਈ ਹੁਣ।
ਭਾਈ ਦੋ ਡੰਗ ਚੋਲੇ?
ਹਾਂਜੀ, ਭਾਵੇਂ ਦੋ ਡੰਗ ਚੋਲੋ, ਕੋਈ ਚੱਕਰ ਨਹੀਂ ਆ।
ਠੀਕ ਆ, ਥਣ ਬੜਾ ਕਮਾਲ ਆ।
ਹਾਂਜੀ, ਥਣ ਬਹੁਤ ਚੰਗਾ।
ਖੋਲੀ ਬਾਈ, ਤੋਰੀ। ਸੂਈ ਸਵਾਈ ਆ, ਬੱਚਾ ਬੱਚਾ ਹਨਾ।
ਹਾਂਜੀ।
ਬਰੀਡ ਇੱਕ ਨੰਬਰ ਆ, ਥਣ ਥੁਣ ਚੰਗਾ, ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਫਰੰਟ ਫਰੰਟ ਬਹੁਤ ਚੰਗਾ, ਢਿੱਲਾਂ ਬਹੁਤ ਪਈਆਂ। ਬਾਕੀ ਜਿਹੜਾ ਟਾਈਮ ਹੈ ਵੀਡੀਓ ਬਣਾਉਣ ਦਾ ਉਹ ਵੀ ਦੱਸਾਂਗੇ ਬਾਈ। ਬਾਰਾਂ ਵੱਜ ਕੇ ਸੈਂਤੀ ਮਿੰਟ ਹੋ ਗਏ, ਬਾਰਾਂ ਵੱਜ ਕੇ ਸੈਂਤੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ। ਚਵਾਈ ਚੁਈ ਕਿਵੇਂ ਆ ਇਹਦੀ?
ਚੋਈ ਵਧੀਆ ਜੀ।
ਠੀਕ ਆ ਬਾਈ।
ਪੋਲੀ ਆ ਧਾਰ।
ਹੂੰ, ਲੈ ਕਿਆ ਬਾਤ। ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਇਹਦਾ ਮੁੱਲ ਜੀ ਪੈਂਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ।
ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ ਬਾਈ, ਸੂਈ ਸਵਾਈ। ਨਾਗਸੀ ਭਰਾ ਕੋਲੇ ਬਾਈ ਤਿੰਨ ਤਿੰਨ ਹੀ ਰਖਾ ਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।